ਸਲ ਜੇ ਨਾ ਤੁਸੀਂ ਆਈ ਥਿੰਕ ਦ ਸਿਕਿਉਰਿਟੀ ਇਹ ਤੁਹਾਡੇ ਸਾਰਿਆਂ ਨਾਲ ਸੰਬੰਧਿਤ ਹੈ ਕੱਲਾ ਕਿਥੇ ਇਹਨੂੰ ਇੱਕ ਬੰਦੇ ਨਾਲ ਵਿਅਕਤੀ ਵਿਸ਼ੇਸ਼ ਨਾਲ ਵੇਖ ਕੇ ਨਾ ਕਰ ਲਿਓ ਬਿਕੋਜ਼ ਜੋ ਕੁਛ ਕੱਲ ਸ੍ਰੀ ਅੰਮ੍ਰਿਤਸਰ ਸਾਹਿਬ 'ਚ ਪਰਸੋਂ ਹੋਇਆ ਉਹਦੇ ਨਾਲ 50% ਬੁਕਿੰਗ ਹੋਟਲਾਂ ਦੀ ਘਟ ਗਈ ਹੈ ਲੋਕ ਘਬਰਾ ਗਏ ਆ ਸਹਿਮ ਚ ਨੇ ਡਰ ਚ ਨੇ ਸਵੇਰੇ ਗੋਲਡਨ ਟੈਂਪਲ 'ਚ ਗੋਲੀ ਚੱਲ ਰਹੀ ਆ ਸ਼ਾਮ ਨੂੰ ਮਜੀਠੇ ਥਾਣੇ 'ਚ ਬਲਾਸਟ ਹੋ ਰਿਹਾ ਔਰ ਦੋਮੇ ਚੀਜ਼ਾਂ ਚ ਇੱਕ ਆਊਟਫਿਟ ਬੀਕੀ ਜ਼ਿੰਮੇਵਾਰੀ ਲੈ ਰਹੀ ਆ ਔਰ ਗੈਂਗਸਟਰਸ ਜੋ ਪਾਕਿਸਤਾਨੀ ਆਈਐਸਆਈ ਦੇ ਕੰਮ ਕਰਦੇ ਇਸ਼ਾਰੇ ਤੇ ਉਹਨਾਂ ਦੇ ਉਹ ਜ਼ਿੰਮੇਵਾਰੀ ਚੁੱਕ ਰਹੇ ਆ ਔਰ ਇਹ ਕਹਿ ਰਿਹਾ ਵਾਰਨਿੰਗ ਦੇ ਰਿਹਾ ਕਿ ਹਲੇ ਹੋਰ ਬੜੇ ਹਲੇ ਫਿਲਮ ਬਾਕੀ ਆ ਹਲੇ ਅੱਗੇ ਵੇਖਿਓ ਕੀ ਕਰਦੇ ਆ ਵੇਟ ਐਂਡ ਵਾਚ ਔਰ ਅਜਨਾਲੇ ਥਾਣੇ 'ਚ ਕੁਝ ਦਿਨ ਪਹਿਲਾਂ ਵੀ ਆਰਡੀਐਕਸ ਦੀ ਰਿਕਵਰੀ ਹੋਈ ਹੈ ਜੋ ਬੰਬ ਮਜੀਠੇ ਥਾਣੇ ਵਰਤਿਆ ਗਿਆ ਥੋੜਾ ਬੜਾ ਕਾਬਿਲ ਇੱਕ ਜਰਨਲਿਸਟ ਜਰਨਲਿਸਟ ਬੜੇ ਸਨ ਕਿਉਂਕਿ ਮੈਨੂੰ ਉਹਦੀ ਆਵਾਜ਼ ਪਛਾਣ ਆ ਰਹੀ ਸੀ ਅਸੀਮ ਬਾਸੀ ਸਾਹਿਬ ਜੀ ਨੇ ਬੜੇ ਸਵਾਲ ਕੀਤੇ ਆ ਉਹਨਾਂ ਨੇ ਉਹਨਾਂ ਨੇ ਪਹਿਲਾ ਇੰਪੋਰਟੈਂਟ ਸਵਾਲ ਇਹ ਕੀਤਾ ਕਿ ਸਾਨੂੰ ਅੰਦਰ ਕਿਉਂ ਨਹੀਂ ਜਾ ਰਹੇ ਸਾਡੇ ਸਾਰੇ ਪ੍ਰੈਸ ਦੇ ਆਈਡੀ ਆ ਵਾਟ ਡਿਡ ਦ ਪੁਲਿਸ ਹੈਵ ਟੂ ਹਾਈਡ ਮੈਂ ਦੱਸ ਦਿੰਨਾ ਵਰਟੀਟ ਤੇ ਹਵ ਟੂ ਆਈ ਡੀਐਸਪੀ ਸਾਹਿਬ ਉਸਰਾਤ ਕਹਿ ਰਹੇ ਕਿ ਖਿੜਕੀ ਤੇ ਟੁੱਟੀ ਕੋਈ ਨਹੀਂ ਫਿਰ ਉੱਥੇ ਖਿੜਕੀ ਵੀ ਟੁੱਟੀਆਂ ਪਾਈਆਂ ਗਈਆਂ ਤੇ ਛਤਾਂ ਤੇ ਕੋਰ ਛਾਪਨਲ ਨਿਚਾਨ ਵੀ ਹੈ ਜੀ ਚਰਿਆਂ ਦੇ ਜਿਹੜੀ ਗੇਂਦ ਬਾਦਸ਼ਾਹ ਦੇ ਰੈਸਟੋਰੈਂਟ ਦੇ ਬਲਾਸਟ ਲਈ ਸਿੱਟੀ ਗਈ ਸੀ ਜਾਂ 10 ਸੈਕਟਰ ਸਿੱਟੀ ਗਈ ਸੀ ਇੱਕ ਨਾਮਾ ਪਤਾ ਨਹੀਂ ਇਹਨਾਂ ਨੇ ਗਰਨੇਡ ਟਾਈਪ ਤਿਆਰ ਕੀਤਾ ਉਹ ਉੱਥੇ ਵਰਤੇ ਆ ਗਿਆ ਸੋ ਇਹਨਾਂ ਹਾਲਾਤਾਂ ਚ ਪਤਾ ਨਹੀਂ ਪੰਜਾਬ ਪੁਲਿਸ ਸੱਚ ਕਿਉਂ ਲੁਕਾਉਣ ਦੀ ਕੋਸ਼ਿਸ਼ ਕਰ ਰਹੀ ਹੈ ਐਸਪੀ ਹਰਪਾਲ ਸਿੰਘ ਕਿਹੜੇ ਕਾਨੂੰਨ ਥੱਲੇ ਮਤਲਬ ਇੱਕ ਸ਼ਹਿਰ ਸਪਾਟਾ ਕਰਦੇ ਆ ਨਰੈਣ ਚੋੜੇ ਨਾਲ ਨਰੈਣ ਚੋੜੇ ਨਾਲ ਇੱਕ ਵੀਡੀਓ ਨਹੀਂ ਉਹਦੀਆਂ ਤਿੰਨ ਵੀਡੀਓ ਆ ਗਈਆਂ ਨੇ ਟਾਈਮਿੰਗ ਆਫ ਦ ਸਿਚੁਏਸ਼ਨ ਵੇਖੋ ਕਿ ਜਦੋਂ ਨਰੈਣ ਚੋੜੇ ਨਾਲ ਜੀ ਦਾ ਥੋੜਾ ਇੰਨਾ ਪ੍ਰੇਮ ਪਿਆਰ ਹਰਪਾਲ ਸਿੰਘ ਦਾ ਤੇ ਕੀ ਫਰਹਰਪਾਲ ਸਿੰਘ ਨੂੰ ਕਸਟਡੀ ਚ ਲੈ ਕੇ ਉਹਦੀ ਕੁਛ ਪੁੱਛਕਿਛ ਨਹੀਂ ਹੋਣੀ ਚਾਹੀਦੀ ਔਰ ਮੈਂ ਅੱਜ ਤੁਹਾਨੂੰ ਦੱਸ ਰਿਹਾ ਹਰਪਾਲ ਸਿੰਘ ਨਰੈਣ ਚੋੜੇ ਨਾਲ ਬੜੇ ਚਿਰ ਦਾ ਸੰਪਰਕ ਚ ਇਹਨਾਂ ਨੇ ਪਹਿਲਾਂ ਵੀ ਗੱਲ ਕੀਤੀ ਆ ਔਰ ਪੁਲਿਸ ਨੇ ਇਹ ਸਾਰੇ ਤਤਲਕ ਹੋਣ ਦੀ ਕੋਸ਼ਿਸ਼ ਕੀਤੀ ਸੀ ਇਹ ਤਾਂ ਗੁਰੂ ਦੀ ਕਿਰਪਾ ਹੋਈ ਹੈ ਕਿ ਗੁਰੂ ਘਰ 'ਚ ਕੋਈ ਇਸ ਤਰ੍ਹਾਂ ਚਲਾਕੀਆਂ ਵਰਤੇ ਉਹਦੇ ਪਰਦੇ ਫਾਸ਼ ਹੋ ਜਾਂਦੇ ਜਿਵੇਂ ਸੁਖਬੀਰ ਜੀ ਦੀ ਜਾਨ ਬਚਾਈ ਸ਼ਰਧਾਲੂਆਂ ਦੀ ਜਾਨ ਬਚਾਈ ਉਹ ਵੀਡੀਓ ਵੀ ਆਈ ਹੈ ਤੁਸੀਂ ਵੇਖੋ ਤਿੰਨ ਤਰੀਕ ਦੀ ਵੀਡੀਓ ਜਦੋਂ ਆਪ ਵੀ ਕਦਮ ਪੁੱਟ ਕੇ ਜਾਂਦਾ ਉਹਨੂੰ ਮਿਲ ਕੇ ਆਉਂਦਾ ਵਾਈ ਵਾਜ਼ਨਟ ਹੀ ਇੱਕ ਪਾਸੇ ਕਿਉਂ ਨਹੀਂ ਕੀਤਾ ਉਹਦੀ ਚੈਕਿੰਗ ਕਿਉਂ ਨਹੀਂ ਕੀਤੀ ਫਿਰ ਉਸ ਤੋਂ ਬਾਅਦ ਇਨਫਰਮੇਸ਼ਨ ਦਫ਼ਤਰ ਦੇ ਅੱਗੇ ਜਿਹੜਾ ਵੀਡੀਓ 'ਚ ਥੋੜਾ ਆ ਰਿਹਾ ਨਾ ਕਈ ਪੱਤਰਕਾਰ ਕਹਿ ਰਹੇ ਪਤਾ ਨਹੀਂ ਲੱਗ ਰਿਹਾ ਹੁਣੇ ਮੈਂ ਵਧੀਆ ਰਿਲੀਜ਼ ਕਰੂੰ ਇੱਕ ਹੋਰ ਸਪਸ਼ਟ ਗੈਂ ਚਿਹਰੇ ਸਾਹਮਣੇ ਦੇਖਣਗੇ ਆਲਦੋ ਬੰਦੇ ਦੀ ਤੋਰ ਤੋਂ ਤੇ ਉਹਦੇ ਕੱਪੜਿਆਂ ਤੋਂ ਸਪਸ਼ਟ ਪਤਾ ਲੱਗ ਜਾਂਦਾ ਕਿ ਇਹ ਹਰਪਾਲ ਹੈ ਤੇ ਨਾਰਾਇਣ ਚੋੜਾ ਫਿਰ ਉਸ ਤੋਂ ਜਿਸ ਦਿਨ ਉਹਨੇ ਸੁਖਬੀਰ ਜੀ ਤੇ ਅਟੈਕ ਕੀਤਾ ਇੱਕ ਇਹਨਾਂ ਦਾ ਹੋਰ ਕਾਂਸਟੇਬਲ ਹੈ ਟ੍ਰੈਫਿਕ 'ਚ ਲੱਗਿਆ ਹੈਡ ਕਾਂਸਟੇਬਲ ਹੈ ਕੀ ਹੈ ਉਹਨੇ ਗੋਲ ਪਰਨਾ ਬੰਨਿਆ ਐ ਗੁਰਸਿੱਖ ਲਵਾ ਕੇ ਗਾਤਰਾ ਪਾਇਆ ਉਹ ਮਿਸਟੇਕ ਹੁੰਦਾ ਫੋਰ ਸ਼ਰਧਾਲੂ ਮਗਰ ਉਹ ਸੀ ਇਹਨਾਂ ਦਾ ਪੁਲਿਸ ਟ੍ਰੈਫਿਕ ਕੰਟਰੋਲ ਦਾ ਬੰਦਾ ਜਸਵੀਰ ਸਿੰਘ ਉਹ ਵਾਕ ਕਰਦਾ ਹੈ ਨਰੇਂਜ ਚੋੜੇ ਦੇ ਮਗਰ ਜਸਟ ਬਿਫੋਰ ਅਟੈਕ ਐ ਇਸ਼ਾਰਾ ਕਰਦਾ ਉਦੋਂ ਕਿ ਉਹਨਾ ਤੁਸੀਂ ਫੜਿਆ ਮਤਲਬ ਪੁਲਿਸ ਦੇ ਕਈ ਵਾਰੀ ਸੰਪਰਕ ਤੇ ਆਇਆ ਪੁਲਿਸ ਨੇ ਤਾਂ ਉਹਨੂੰ ਐਪ੍ਰੀਹੈਂਡ ਹੀ ਨਹੀਂ ਕੀਤਾ ਜਿਹਦੀ 25 ਸਾਲ ਤੋਂ ਹਿਸਟਰੀ ਆ ਉਹਦੀ ਫੇਸਬੁੱਕ ਆਈਡੀ ਖੋਲ ਲੋ ਤੁਹਾਡੇ ਦੇਸ਼ ਦੇ ਉਲਟ ਬੋਲਦਾ ਹੈ ਦੇਸ਼ ਦੇ ਟੁਕੜੇ ਟੁਕੜੇ ਕਰਨ ਦੀ ਗੱਲ ਕਰਦਾ ਹੈ ਆਈਐਸਆਈ ਦੇ ਨਾਲ ਸੰਪਰਕ ਹੈ ਪਾਕਿਸਤਾਨ ਨਾਲ ਉਹਨਾਂ ਦੇ ਇਸ਼ਾਰੇ ਤੇ ਚੱਲਦਾ ਹੈ ਦੇਸ਼ ਨੂੰ ਹਿੰਦੂ ਸਿੱਖ ਏਕਤਾ ਨੂੰ ਢਾਹ ਲਾਣਾ ਚਾਹੁੰਦਾ ਹੈ ਉਹ ਜਿਹੜਾ ਬੰਦੇ ਨਾਲ ਹਰਪਾਲ ਸਿੰਘ ਦਾ ਕੀ ਪਿਆਰ ਆ ਸਾਨੂੰ ਤਾਂ ਪਤਾ ਦੱਸਿਆ ਜਾਵੇ ਕੋਰਟ ਚ ਜਾਓਗੇ ਮਜੀਠੇ ਸਾਹਿਬ ਇਸ ਨੂੰ ਦੇਖੋ ਕੋਰ ਕਮੇਟੀ ਵਿਲ ਡਿਸਾਈਡ ਔਰ ਡੀਜੀਪੀ ਸਾਹਿਬ ਦੀ ਚੁੱਪੀ ਰੇਜ਼ ਸੀਰੀਅਸ ਕੁਐਸਚਨਸ ਔਰ ਇੱਕ ਸਕ੍ਰਿਪਟ ਤਿਆਰ ਹੋ ਕੇ ਆਈ ਤੁਸੀਂ ਅੱਜ ਮੈਂ ਟਵੀਟ ਵੀ ਕੀਤਾ ਇੱਕ ਮੁਸਤਹਿਦੀ ਲਫ਼ਜ਼ ਕਿ ਪੁਲਿਸ ਦੀ ਮੁਸਤਹਿਦੀ ਕਰਕੇ ਸੁਖਬੀਰ ਸਿੰਘ ਬਾਦਲ ਬਚ ਗਏ ਉਹ ਲਫ਼ਜ਼ ਮੁਸਤਹਿਦੀ ਭਗਵੰਤ ਮਾਨ ਵਰਤਦਾ ਉਹੋ ਲਵਜ ਮੁਸਤੈਦੀ ਕੇਜਰੀਵਾਲ ਸਾਹਿਬ ਵਰਤਦੇ ਆ ਉਹੋ ਲਵਜ ਮੁਸਤੈਦੀ ਅ ਪੁਲਿਸ ਕਮਿਸ਼ਨਰ ਸਾਹਿਬ ਭੁੱਲਰ ਸਾਹਿਬ ਵਰਤਦੇ ਆ ਔਰ ਫਿਰ ਸਾਡੇ ਗਨਮੈਨ ਨੂੰ ਜਿਹਦੀ ਉਸ ਦਿਨ ਡਿਊਟੀ ਨਹੀਂ ਸੀ ਜਿਹੜਾ 175 ਚ ਜਿਹੜਾ ਗਨਾਰਿਆ ਨਹੀਂ ਸੀ ਉਹਨੂੰ ਭੈਣਜੀ ਨੇ ਕੁਦਰਤੀ ਉੱਥੇ ਭੇਜਤਾ ਕਿਉਂਕਿ ਉਹਨਾਂ ਦੇ ਨਾਲ ਗਨਮੈਨ ਅਟੈਚਡ ਹੈ ਉਹਨੂੰ ਫੜ ਕੇ ਕਹਿੰਦੇ ਹੁਣ ਤੂੰ ਵੀ ਕਹ ਦੇ ਪੁਲਿਸ ਦੀ ਮੁਸਤੈਦੀ ਤੁਸੀਂ ਉਹ ਵੀਡੀਓ ਵੇਖਿਓ ਇਫ ਯੂ ਡੋਨਟ ਹੈਵ ਇਟ ਆਈ ਵਿਲ ਸ਼ੇਅਰ ਇਟ ਅਗੇਨ ਜਿਹੜਾ ਸਾਡੇ ਗਨਮੈਨ ਤੋਂ ਕਹਿੰਦਾ ਕਿ ਸਾਨੂੰ ਸੀਨੀਅਰ ਅਫਸਰਾਂ ਨੇ ਪਹਿਲਾਂ ਹੀ ਦੱਸਿਆ ਸੀ ਕਿ ਤੁਸੀਂ ਮੁਸਤੈਦ ਰਹਿਣਾ ਇਹ ਚਾ ਕੰਮ ਹੋ ਸਕਦਾ ਭਾਈ ਜਦ ਸੀਨੀਅਰ ਅਫਸਰ ਦੱਸ ਰਹੇ ਸੀ ਮੁਸਤੈਦ ਰਹਿਣਾ ਚਲੋ ਮੈਂ ਆਪ ਦੇ ਗਨਮੈਨ ਦੀ ਗੱਲ ਹੀ ਸੱਚ ਮੰਨ ਲੈਣਾ ਕਿਉਂਕਿ ਬੁਲਾਇਆ ਤਾਂ ਗੁਰਪ੍ਰੀਤ ਭੁੱਲਰ ਨੇ ਉਹਦੇ ਕੋਲੋਂ ਇਹ ਕੁਛ ਉਹਨੂੰ ਆ ਥੋੜਾ ਮਾਈਕ ਵੀ ਦੇ ਦਿੱਤਾ ਵੀਡੀਓ ਵੀ ਬਣਾਤੀ ਮਤਲਬ ਸਕ੍ਰਿਪਟ ਐਕਟ ਵੀ ਵਧੀਆ ਤਿਆਰ ਕੀਤੀ ਮਗਰ ਫਸ ਗਏ ਰੱਬ ਦਾ ਘਰ ਸੀ ਤੇ ਜੇ ਵੱਡੇ ਅਫਸਰਾਂ ਨੇ ਦੱਸਿਆ ਸੀ ਤੇ ਹਰਪਾਲ ਚੀਮਾ ਉਹਨੂੰ ਜੱਪੀਆਂ ਕੱਢ ਲਈ ਨਰੌਂ ਚਾੜੇ ਨੂੰ ਪਾ ਰਿਆ ਸੀ ਫਿਰ ਵੱਡੇ ਅਫਸਰ ਚ ਨਹੀਂ ਆਉਂਦਾ ਹਰਪਾਲ ਹਰਪਾਲ ਸਿੰਘ ਰੰਧਾਵਾ ਵੱਡੇ ਅਫਸਰ ਚ ਨਹੀਂ ਆਉਂਦਾ ਹੀ ਉਹ ਸੀ ਐਸਪੀ ਸੈਕੰਡ ਮੋਸ ਸੀਨੀਅਰ ਮੋਸਟ ਅਫੀਸਰ ਐਟ ਦ ਸਪੌਟ ਫਿਰ ਜਦੋਂ ਗੋਲੀ ਚੱਲਦੀ ਹੈ 3 ਮਿੰਟ ਉਹਦੀ ਟਾਈਮਿੰਗ ਵੇਖੋ ਕਿ ਉਹਦੇ ਉਹਨੂੰ ਚਾਹ ਦੀ ਲੋਡ ਪੈ ਗਈ ਮਤਲਬ ਇਹ ਏਡਾ ਬੜਾ ਵੱਡਾ ਡਰਾਮਾ ਹੋਇਆ ਪੰਜਾਬ ਦਾ ਮਾਹੌਲ ਵਿਗਾੜਨ ਵਾਸਤੇ ਔਰ ਇਹ ਪੁਲਿਸ ਦੀ ਮੁਸਤਹਿਦੀ ਨਹੀਂ ਪੁਲਿਸ ਦਾ ਫੇਲੀਅਰ ਹੈ ਪੁਲਿਸ ਦੀ ਨਲਾਇਕੀ ਹੈ ਔਰ ਭਗਵੰਤ ਮਾਨ ਦੀ ਆਮ ਆਦਮੀ ਸਰਕਾਰ ਦੀ ਵੱਡਾ ਲਾਅ ਐਂਡ ਆਰਡਰ ਦਾ ਫੇਲੀਅਰ ਸਿੱਧੂ ਮੂਸੇਵਾਲੇ ਤੋਂ ਬਾਅਦ ਲਾਰੈਂਸ ਬਿਸ਼ਨੋਈ ਤੋਂ ਬਾਅਦ ਜੇਲ ਠਮਾਕਿਆਂ ਤੋਂ ਬਾਅਦ ਆ ਨਵਾਂ ਸਾਹਮਣੇ ਹੈ ਪੁਲਿਸ ਜਾਂਚ ਕਰਨ ਦੀ ਗੱਲ ਕਹਿ ਰਹੀ ਹੈ ਵੀ ਮਸਤੀਦੀ ਦੇ ਨਾਲ ਤੁਸੀਂ ਮੈਨੂੰ ਗੱਲ ਦੱਸੋ ਜਿਹੜਾ ਕਵਰ ਅਪ ਕਰ ਰਿਹਾ ਸੀ ਜਿਹੜਾ ਕਹਿ ਰਿਹਾ ਸੀ ਇਹਨਾਂ ਨੇ ਆਪ ਅਟੈਕ ਕਰਾਇਆ ਉਹਨੂੰ ਪਹਿਲਾਂ ਤਾਂ ਇਸ਼ੂ 'ਤੇ ਅਪੋਲੋਜਾਈਜ਼ ਸੋ ਸੇਇੰਗ ਦਿਸ 20 30 ਸਾਲ ਦਾ ਰਿਕਾਰਡ ਹੈ ਨਰੈਣ ਚੋੜੇ ਦਾ ਤੁਸੀਂ ਮਾਫੀ ਮੰਗੋ ਪਹਿਲਾਂ ਔਰ ਇਹਨਾਂ ਕੋਲੋਂ ਇਨਕੁਆਇਰੀ ਇਹ ਆਪ ਹੀ ਜੱਜ ਆਪ ਹੀ ਵਕੀਲ ਤੇ ਆਪ ਹੀ ਚੋਰ ਕੀ ਹੋ ਸਕਦੀ ਹੈ ਇਹ ਸੈਂਟਰਲ ਏਜੰਸੀ ਕੋਲੋਂ ਅੱਜ ਦੇਖੋ ਜਿਵੇਂ ਹਾਈ ਕੋਰਟ ਨੇ ਸੱਤ ਚ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਤੇ ਲਿਆਏ ਆ ਇਹ ਹਾਈ ਕੋਰਟ ਦਾ ਕੋਈ ਮਾਨਿਟਰਡ ਇਨਕੁਆਇਰੀ ਹੋਵੇ ਜਾਂ ਸੁਪਰੀਮ ਕੋਰਟ ਦਾ ਹੋਵੇ ਇਹ ਪਾਰਟੀ ਅੰਦਰ ਫੈਸਲਾ ਕਰੂਗਾ ਜੀ ਐਮਸੀ ਚੌਂ ਲੜ ਗਈ ਅਕਾਲੀ ਦਰ ਦੇ ਸੀਮਾ ਦੇ ਦੇਖੋ ਹਾਓ ਯੂ ਨੋ ਕਿ ਕੁਝ ਹੋ ਰਿਹਾ ਹੈ ਮਤਲਬ ਵੀ ਯਾਰ ਵੀਰ ਮਤਲਬ ਇਹ ਦੇਖੋ ਵੀ ਆ ਟਾਕਿੰਗ ਟੂਡੇ ਅੱਜ ਗੱਲ ਕਰ ਰਹੇ ਕਿਉਂਕਿ ਸੁਖਵੀਰ ਜੀ ਬਚ ਗਏ ਮਤਲਬ ਇਹ ਲਾਈਫ ਐਂਡ ਡੈਥ ਦਾ ਨਾ ਇੱਕ ਮਿਲੀਮੀਟਰ ਦਾ ਫਰਕ ਸੀ ਸੋ ਮਤਲਬ ਇੱਕ ਪਾਸੇ 올 ਦਾ ਲੀਡਰਸ਼ਿਪ ਇਜ਼ ਅੰਡਰ ਇਲੂਮੀਨੇਟ ਕਰਨ ਦੀ ਉਹਨਾਂ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਮੋਡੂਲੇਟ ਮੋਡਰੇਟ ਲੀਡਰਸ਼ਿਪ ਨੂੰ ਜਿਹੜਾ ਇਹ ਇਹ ਦੇਸ਼ ਦੀ ਗੱਲ ਕਰਦੀ ਆ ਭਾਈਚਾਰਕ ਸਾਂਝ ਦੀ ਗੱਲ ਕਰਦੀ ਆ ਯੂਨਿਟੀ ਦੀ ਗੱਲ ਕਰਦੀ ਆ ਉਹਨੂੰ ਲਿਮੀਨੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੁਸੀਂ ਹਲੇ ਕੋਈ ਹੋਰ ਹੀ ਗੱਲ ਕਰੀ ਜਾ ਰਹੇ ਮਹਲਾ ਹਲੇ ਦਾ ਸਮਾਂ ਹੀ ਨਹੀਂ ਮਿਲਿਆ ਟੂ ਡਿਸਕਸ एवरीथिंग ਐਨੀ ਤੇਜ਼ੀ ਨਾਲ ਬਦਲ ਰਿਹਾ ਹਾਲਾਤ ਕਿਹਾ ਜਾ ਰਿਹਾ ਕਿ ਇੰਟਰਨੈਸ਼ਨਲ ਕਾਂਸਪੀਰੇਸੀ ਦਾ ਹੈ ਇੱਕ ਹਿੱਸਾ ਸੀਗਾ ਜਿਹਦੇ ਦੇ ਦੇਖੋ ਅੱਜ ਇੱਕ ਆਈਐਸਆਈ ਜਾਂ ਫਿਰ ਗੁਰਪ੍ਰੀਤ ਭੁੱਲ ਰਖ ਹੋਰ ਝੂਠ ਬੋਲ ਰਿਹਾ ਅੱਜ ਔਰ ਮੈਂ ਅਨ ਰਿਕਾਰਡ ਕਹਿ ਰਿਹਾ ਝੂਠ ਬੋਲ ਰਿਹਾ ਕਹਿੰਦਾ ਜੀ ਇਹ ਲੋਨ ਵੁਲਫ ਅਟੈਕ ਹੈ ਇਕੱਲੇ ਬੰਦੇ ਦਾ ਕੰਮ ਹੈ ਹਰਪਾਲ ਥੋੜਾ ਐਸਪੀ ਤਾਂ ਉਹਨੂੰ ਜੱਫੀਆਂ ਪਾਈ ਜਾਂਦਾ ਸੀਗਾ ਕਿੰਨੀ ਵਾਰੀ ਉਹਨੂੰ ਜੱਫੀ ਪਾਈਆ ਉਦੋਂ ਉਹਨੂੰ 9mm ਸੈਮੀ ਆਟੋਮੈਟਿਕ ਪਿਸਤਲ ਨਹੀਂ ਲੱਭੀ ਫਿਰ ਇਹ ਦੱਸ ਦੋ ਜੇ ਲੋਨ ਵੁਲਫ ਅਟੈਕ ਹੈ ਫਿਰ ਇਹ ਆਪ ਹੀ ਲੈ ਆਇਆ ਜਾ ਕੇ ਪਾਕਿਸਤਾਨ ਤੋਂ 9mm ਪਿਸਤਲ ਔਰ ਉਹੀ ਆਰਗੇਨਾਈਜੇਸ਼ਨ ਸ਼ਾਮ ਨੂੰ ਥਾਣੇ 'ਚ ਬਲਾਸਟ ਕਰ ਰਹੀ ਹੈ ਇਹ ਲੋਨ ਵੁਲਫ ਨਹੀਂ ਆ ਵੈਰੀ ਵੈਲ ਪਲਾਨਡ ਐਕਸਰਸਾਈਜ਼ ਹੈ ਇਹਦੇ ਪਿੱਛੇ ਕਈ ਬੰਦੇ ਲੱਗੇ ਆ ਔਰ ਉਹਨਾਂ ਨੂੰ ਬੇਨਕਾਬ ਕਰਨਾ ਬੜਾ ਜ਼ਰੂਰੀ ਹੈ ਨਹੀਂ ਤਾਂ ਪੰਜਾਬ ਬਾਰਡਰ ਸਟੇਟ ਦੀ ਸਿਕਿਉਰਿਟੀ এজੈਂਸ ਅੰਡਰ ਸੀਰੀਅਸ ਥ੍ਰੈਟ ਹੋਟਲ ਦੀ ਬੁਕਿੰਗ ਕੈਨਸਲ ਹੋ ਰਹੀਆਂ ਹੈ ਬਿਜ਼ਨਸ ਭੱਜ ਰਿਹਾ ਹੈ ਦੇਖੋ ਜੋ ਹਾਲਾਤ ਬਣੇ ਪਏ ਆ ਜੇ ਸ੍ਰੀ ਹਰਮੰਦਰ ਸਾਹਿਬ ਤੁਸੀਂ ਸੇਫਟੀ ਰੱਖ ਪਾਰੇ ਤੁਸੀਂ ਪੁਲਿਸ ਨੂੰ ਲਾਇਕ ਕਹੋਗੇ ਕਿ ਨਲਾਇਕ ਕਹੋਗੇ ਦੱਸੋ ਮੈਨੂੰ ਠੀਕ ਹੈ